ਅਗਲੀ ਕਬੱਡੀ ਜਿਹਨੇ ਰਾਜੂ ਰਾਜੂ ਕਹਿੰਦੇ ਆ ਰਾਜੂ ਨੇ ਕਹਿੰਦੇ ਤਾਂ ਆਪਣੀ ਟੀਮ ਦੇ ਸੇ ਜੋਰ ਹਟਾ ਅਗਲੀ ਕਬੱਡੀ ਸਿੱਖੀ ਸਰਪਲੇ ਵਿੱਚ ਫਿਰ ਮੁੰਡਾ ਹੋ ਤਾਂਤੀ ਹੈ ਉਹਦੇ ਕੋਲੇ 4 ਯਾਸੀ ਹੈ ਇੱਕ ਕੰਨੀ ਤੇ ਯਾਦ ਤੇ ਇੱਕ ਕੰਨੀ ਤੇ ਬਚੀ ਹੈ ਇਹ ਵੀ ਬਚੀ ਵੀ ਕਹਿੰਦੇ ਹਨ ਸੋਟਾ ਸੋਦਾ ਮੁੱਤੀ ਵੀ ਕਹਿੰਦੇ ਹੋ

ਉਹ 11 11000 ਰੁਪਇਆ ਦਿੱਤਾ ਜਾਵੇਗਾ। ਲਓ, ਤਾਕੜਾ ਮੁਕਾਬਲਾ ਖੜੇ ਜਾ ਰਹੇ ਆ। ਅਗਲੀ ਕਬੱਡੀ ਸ਼ੇਰ। ਇੱਕ ਹੋਰ ਬੰਗਿਆ ਹਮਲਾ। ਭਾਵੇਂ ਬੱਜਦੀ ਹੈ, ਭਾਵੇਂ ਓਪਨ ਹੈ। ਪਰ ਮਾਲ ਕਲਾ ਦੇ ਚੰਨਵਾਲ ਦਾ ਇੱਕ ਰੂਲ ਹੈ ਕਿ ਬੱਤੀ ਦੀ ਮਤਦਾਨ 32ਵੀਂ ਟੀਮ ਐਂਟਰ ਹੋ ਗਈ। ਭੰਗਿਆ ਸਮੇਂ ਤੋਂ ਟੀਮਾਂ ਪਾਗੰਦੀਆਂ ਆ। ਤੇ ਬੱਤੀ ਦੀਆਂ ਬੱਤੀ ਦੇ ਮੈਂਡਰ ਹੋਣਗੀ ਆ ਇਹ ਇੱਕ ਬਹੁਤ ਵਧੀਆ ਰੂਲ ਹੈ ਇਹ ਜੇ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ ਤਾਂ ਜੋ ਵਧੀਆ ਟੀਮਾਂ ਆਉਣ ਸਮੇਂ ਸਿਰ ਆਪਾਂ ਮੈਚ ਕਰਵਾਈਏ ਜਿੰਨੇ ਵੀ ਆਪਾਂ ਕਰਾਇਆ ਜਿੰਨੇ ਆ ਅੱਸੀ ਸਹੀ ਸਿਰ ਕਰਾ ਦਿੰਦੇ ਆ ਉਹੀ ਫਿਰ ਆਖਦੇ ਸਾਡੇ 4 ਵਜੇ ਆ ਕੇ ਮੈਚ ਖੇਡਦੇ ਆ ਤੇ ਸਾਡੇ ਅਰਗੇ ਤੋਂ ਬੱਸਾਂ ਭਰਵਾਈ ਜਾਂਦੀਆਂ ਸਾਡਾ ਸਾਰਾ ਦਿਨ

ਉਥੇ ਪ੍ਰਬੰਧ ਦਾ ਨਾ ਸਪਰ ਕਰਨਾ ਇੱਥੇ ਕਿਉਂ ਨਹੀਂ ਤਰਾਈ ਨਹੀਂ ਮੰਨੇ ਜਾਣਾ ਤਾਂ ਕਿ ਕਹੋਗੇ ਸਾਸੀ ਪਿੰਡ ਵਾਲੇ ਆ ਹੈ ਇਧਰ ਜਾਬ ਤੇ ਕੋਈ ਕੋਈ ਨਹੀਂ ਕੋਈ ਕੋਈ ਨਹੀਂ ਚੱਲ ਚੱਲ ਹਲੋ ਕੋਈ ਕਿਸੇ ਨੇ ਕਿੱਥੇ ਲੈ ਲਿਆ ਚੱਲ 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 ਨਾ ਚੱਲ ਹੈ ਚੱਲ ਨਾ ਜਾਨੀ ਨਹੀਂ ਐ ਗਾਲੀ ਐ ਗਾਲੀ ਹੈ

टीम तयारु आहिनि बाघा प्राणी तयारु ठीक आहे बहत बाद आहे

राजू ने रेल पा दी कर राजू कौटा कर सवेरे लाने लाने पेंद्र खाने पी रोज इन खुराक है मित मित्रो रोरी मैंने चुनावी है मित मित्रो रोरी मदाना दिख रही है छत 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 छुत मित्रो

ਲਕਿ ਸਦਮਾ ਵੱਲੋਂ ਚੰਨ ਪਿਆਰ ਕੀਤੀ ਜੀ ਆ ਕਨੇ ਅਲੀ ਮਹਲਕਣ ਵਾਲੇ ਨੇ ਟੱਕਰ ਜਿੱਤਿਆ ਫੋੜ ਕਲਪਨ ਅਤਰ ਕੰਦਲਾ ਪਹਿਲਾ ਦੇਖ ਲਿਆ ਜੀ ਨੇ ਟੱਕਰ ਜਿੱਤਿਆ ਲਓ ਸੰਦੀ ਸੰਦੀ ਖਲਾਲਾ ਆ ਗਿਆ ਤੇ ਨਾਲ ਕਨੇ ਬਰੀਲ ਥਨੇ ਰੰਪਰੇ ਵਾਲੇ ਨੇ ਬੰਕਰ ਜਮਾਈਂ ਕਨੇ ਟੱਕਰ ਜਿੱਤ ਕੇ ਖੰਸਾ ਥੀ ਗਏ ਲੋਰ ਆ ਜੀ ਵੀ ਰੇ

ਤਾਲੀ ਸਾਡੇ درمیان ਆਏ ਨੇ ਰਿੰਤਾ ਕਦਮਾ ਬਾਮਣੀਆ ਬੇਤ ਨੇ ਟੱਗਦਾ ਗੱਟੂ ਰਵੀ ਸਾਰੇ ਉਹ ਸਾਡੇ ਜਨਰ ਪੰਚਾ ਧੰਮਾ ਸਾਡੇ ਲਈ 10 ਸਾਡੇ ਲਈ 9 10 ਸੁਣਦੇ ਹੋਗੇ ਅਗਲੇ ਗਿਆ ਮੈਚ ਸਮਾਪਤ ਮਾਲ ਕਲਾਨੀ ਟੀਮ ਇਹ ਮੈਚ ਨੂੰ ਲੂਜ਼ ਕਰ ਗਈ ਹੈ ਕੋਈ ਗੱਲ ਨਹੀਂ ਖਤੰਗਤਨ ਹਰ ਪਾਈ ਕਹਿੰਦਾ ਹਾਰ ਕੇ ਦੇ ਜੀਦਾ ਖਤੰਗਤਨ ਮਨ ਕੋਈ ਪੰਦਾ ਹਾਰ ਨਾ ਬਲੂ ਦੇ ਸਾਡੀ ਜੀਨਾ ਨਾ ਨੋਰਕ ਨਗੀ ਮਾਇਰ ਕਰਨ ਦੀ ਸੀ ਮਸਾਟੋ ਕੋਰੋਲਾ ਲੂਟ ਕਰਦੀ ਮਾਚ ਉਸ ਦੇ ਵਿੱਚ ਦੂਸਰ ਪੱਖੇ ਵੀ ਤੁਮ ਖਤੋ ਰੰਗਿਆ ਐਮ ਐਲ ਕਰਵਾਨ ਸਿੰਘ ਦੀ ਪਲੇਰੀ ਰਮਨ ਦਾ ਰਾਵਕ ਦੀ ਹਾਂਜੀ ਬ੍ਰਿਸਾਟੋ ਐਮ ਐਲ ਕਰਵਾਨ ਸਿੰਘ ਦੀ ਪਲੇਰੀ ਸਾਡੇ ਵਿਲਿਆਨ ਆਏ ਹੋਏ ਬੜੀ ਆਪ ਤਾਂ ਨਾ ਚੰਗੀ ਆ ਉਹਨਾਂ ਨਾਲ ਰਕੀਬ ਸਿੰਘ ਕੋ ਪੀਸਾ